ਇਹ ਬੰਦੇ ਨੇ ਬਿਗ ਬੋਸ ਦਾ ਆਫਰ ਛੱਡਿਆ ਸਿਰਫ ਲੋਕਾਂ ਦੀ ਸੇਵਾ ਵਾਸਤੇ।
ਛੱਡਿਆ ਸਲਮਾਨ ਖਾਨ ਨੂੰ।
ਅੰਦਰ ਅੰਦਰ ਜਾਓ।
ਇਹ ਚਿੱਕੜ ਦੇ ਵਿੱਚ, ਇਹ ਚਿੱਕੜ ਦੇ ਵਿੱਚ ਨੀਟੂ ਨਹਾਏਗਾ ਅੱਜ, ਇੱਥੇ ਨਹਾਊਗਾ। ਮੇਰੇ ਤੋਂ ਜਿੱਤਣਾ ਮੁਸ਼ਕਲ ਆ।
ਹਜੇ ਐਲਾਨ ਹੋਣਾ ਬਾਕੀ ਹੈ, ਹਜੇ ਸਾਨੂੰ ਹੌਸਲਾ ਪੂਰਾ ਹੈ।
ਨੀਟੂ ਜੀ, ਤੁਹਾਡੀਆਂ ਸੋਲਾਂ ਵੋਟਾਂ ਉਹਨੇ ਦਸ ਹਜ਼ਾਰ ਪਾਰ ਆ।
ਜੇ ਐਤਕੀ ਤੇ ਐਤਕੀ ਫਿਰ ਦੇਖੋ ਨੀਟੂ ਕੀ ਕਰੂਗਾ ਫਿਰ, ਨਹੀਂ ਤੇ ਜੇ ਹਾਰ ਗਿਆ ਨੀਟੂ ਐਤਕੀ ਵੱਖਰੇ ਕੁਛ ਜਲਵਾ ਹੀ ਆ।
ਕੀ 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 ਕਰੇਗਾ?
ਫਿਰ ਨੀਟੂ ਅੱਜ
ਜੀ ਐਸ
ਐਤਕੀ ਕੱਪੜੇ, ਐਤਕੀ ਫੇਰ ਕੱਪੜੇ।
ਅੱਜ ਨੀਟੂ ਤੁਹਾਨੂੰ ਦਿਖਾ ਦੂਗਾ ਜਲਵਾ ਆਪਣਾ।
ਐਤਕੀ ਕੁੜਤਾ ਪਜਾਮਾ ਨਵਾਂ ਪਾਇਆ, ਪਾਰਟੀ ਨੰਬਰ ਤਿੰਨ ਆ ਗਈ।
ਮੈਂ ਕਿਹਾ ਚਿੱਕੜ ਦੇ ਵਿੱਚ ਹੀ ਨੀਟੂ, ਅੱਜ ਨੀਟੂ ਚਿੱਕੜ ਦੇ ਵਿੱਚ ਹੀ ਨਹਾ ਕੇ ਜਾਊਗਾ।
ਪਰ ਤੁਸੀਂ ਤਾਂ ਕਹਿਤਾ ਸੀ ਮੇਰੇ ਭਾਂਡੇ ਵੇਖ ਕੇ ਮੈਂ ਚੋਣ ਲੜਨੀ ਨਹੀਂ, ਤੁਸੀਂ ਵੀ ਬਾਕੀ ਲੀਡਰਾਂ ਵਾਂਗੂ ਬੋਲਦੇ।
ਭਾਬੀ ਚੁੰਮੇ ਵਾਲੀ ਦਲਜੀਤ ਦੀ ਫਿਲਮ ਚ ਆਈ ਸੀ, ਉਹ ਵੀ ਆਈ ਆ। ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ 'ਚ ਮੈਂ ਆਇਆ। ਅਗਲੋਂ ਮੈਨੂੰ ਵੱਡੀਆਂ ਵੱਡੀਆਂ ਫਿਲਮਾਂ ਹੋਰ ਮਿਲ ਗਈਆਂ ਵਾ, ਮੈਨੂੰ ਡਰਨ ਦੀ ਲੋੜ ਨਹੀਂ ਹੈਗੀ।
ਨਹੀਂ, ਅੱਜ ਤੁਹਾਡੀ ਪਾਰਟੀ ਦੇ ਸਮਰਥਨ ਸਮਰਥਨ ਦੇਣ ਵਾਲੇ ਕਿੱਥੇ ਨੇ? ਨਾਲ ਇਕੱਲੇ ਹੀ ਆਏ ਹੋ ਅੱਜ?
ਨਹੀਂ ਭਾਈ, ਸਾਰੇ ਸਮਰਥਨ ਹੋ ਰਿਹਾ ਭਾਜੀ।
ਇਹ ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਸਰਦਾਰ ਸੁੱਚਾ ਸਿੰਘ ਜੀ ਆਏ ਨੇ, ਆ ਨਾਲ ਆਏ ਨੇ।
ਆਹ ਦੇਖੋ ਸਾਡੇ ਸਾਡੇ ਇੱਕ ਉਂਗਲੀ ਦਾ ਇੱਕ ਇੱਕ ਉਂਗਲ ਦਾ ਵੇਟ, ਇੱਕ ਕੁਇੰਟਲ ਵੇਟ ਚੱਕਦੇ ਇੱਕ ਉਂਗਲ ਸਤਨਾਮ ਸਿੰਘ, ਇਹ ਵੀ ਸਾਨੂੰ ਦੇਖ ਭਾਈ ਦੱਸੋ ਮਿਲਣ ਵਾਸਤੇ ਆਏ ਤੁਹਾਨੂੰ।
ਆ ਲੋ ਸਾਡੇ ਪ੍ਰਧਾਨ ਜੀ ਆ ਗਏ, ਪ੍ਰਧਾਨ ਜੀ ਸਰਦਾਰ ਸਰਦਾਰ ਸੁੱਚਾ ਸਿੰਘ ਜੀ ਆ ਗਏ ਨੇ।
ਸਾਡੇ ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਜੀ, ਤਾੜੀਆਂ।
ਸੁੱਚਾ ਸਿੰਘ, ਬੇਗਮਪੁਰਾ ਫਰੰਟ ਪਾਰਟੀ।
ਸੁੱਚਾ ਸਿੰਘ ਕਿਆ ਜਿੰਦਾਬਾਦ।
ਸਾਡੀ ਪਾਰਟੀ ਜਿੱਤੀ ਹੋਈ ਹੈ, ਸਾਡੀ ਪਾਰਟੀ ਜਿੱਤੀ ਹੋਈ, ਮੈਨੂੰ ਪਤਾ ਇਸ ਬੰਦੇ ਨੇ ਐਸ ਇਹ ਇੱਕੋ ਹੀ ਇੱਕ ਐਦਾ ਬੰਦਾ ਵਾ ਜਿਹੜਾ ਬਿਗ ਬੋਸ ਛੱਡ ਸਕਦਾ ਵਾ ਲੋਕਾਂ ਵਾਸਤੇ, ਨਹੀਂ ਛੱਡ ਸਕਦਾ।
ਐਲਾਨ ਹੋਣਾ ਬਾਕੀ ਆ, ਵੈਰੀਆਂ ਦਾ ਰੋਣਾ, ਸਾਡੀ ਜਿੱਤ ਪੱਕੀ ਆ।
ਇਹ ਬੰਦੇ ਨੇ ਬਿਗ ਬੋਸ ਦਾ ਆਫਰ ਛੱਡਿਆ ਸਿਰਫ ਲੋਕਾਂ ਦੀ ਸੇਵਾ ਵਾਸਤੇ।
ਛੱਡਿਆ ਸਲਮਾਨ ਖਾਨ ਨੂੰ, ਸਲਮਾਨ ਖਾਨ ਨੂੰ ਵੀ ਪਾਸੇ ਕਰ ਦਿੱਤਾ ਸੀਗਾ, ਜਾ ਅਸੀਂ ਨਹੀਂ ਜਾਣਾ।
ਹਾਂ, ਅਸੀਂ ਕਿਹਾ ਨਹੀਂ, ਬਿਗ ਬੋਸ ਹਰ ਸਾਲ ਆਏਗਾ ਪਰ ਚੋਣਾਂ ਹਰ ਸਾਲ ਨਹੀਂ ਆਣਗੀਆਂ।
ਨੀਟੂ, ਨੀਟੂ,
ਭਾਜੀ ਸਲਮਾਨ ਖਾਨ ਦਾ ਫੋਨ ਆਇਆ ਸੀ ਮੈਨੂੰ।
ਬਿਗ ਬਿਗ ਬੋਸ ਤੋਂ ਹਾਂ
ਹਾਂ
ਨੀਟੂ ਤੁਸੀਂ
ਮੈਂ ਦੇਖੋ ਹੁਣ ਦੋ ਮਿੰਟ ਰੁਕੋ, ਮੈਂ ਆ ਗਿਆ ਬਸ। ਜੇ ਨਹੀਂ ਹੋਗਾ ਤੇ ਇਹ ਚਿੱਕੜ ਦੇ ਵਿੱਚ, ਇਹ ਚਿੱਕੜ ਦੇ ਵਿੱਚ ਨੀਟੂ ਨਹਾਏਗਾ ਅੱਜ, ਇੱਥੇ ਨਹਾਊਗਾ
ਅੰਦਰ ਗੇੜਾ ਮਾਰ ਕੇ ਕਿਉਂ ਅੰਦਰ ਅੰਦਰ ਜਾਓ। ਉਹ ਭਾਜੀ ਨਹੀਂ,
ਪੱਕਾ ਹੈ ਅੱਜ,
ਪੱਕਾ ਪੱਕਾ
ਉਹ ਨਹੀਂ ਨਹੀਂ
ਹਾਰਨ ਦਾ ਪੱਕਾ।
ਐਲਾਨ।
ਨਹੀਂ ਨਹੀਂ
ਤੇ ਜੇ ਹਾਰ ਗਿਆ ਇਸੇ ਚਿੱਕੜ 'ਚ ਨਹਾ ਕੇ ਜਾਏਗਾ ਨੀਟੂ।
ਨੀਟੂ, ਤੁਸੀਂ ਤਾਂ ਕਿਹਾ ਸੀ ਭਾਂਡੇ ਵੇਖ ਕੇ ਮੈਂ ਚੋਣ ਲੜਨੀ।
ਭਾਂਡੇ ਵੇਖ ਕੇ ਲੋਕਾਂ ਨੂੰ ਦਸ ਦਸ ਪੰਜ ਪੰਜ ਰੁਪਏ ਦੋ ਦੋ ਰੁਪਏ ਇਕੱਠੇ ਕੀਤੇ ਆ। ਸਰਦਾਰ ਸਾਹਿਬ ਟਿੰਕੂ ਸ਼ੀਸ਼ਿਆਂ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ ਆ, ਸਤਨਾਮ ਭਾਈ ਨੇ ਮਦਦ ਕੀਤੀ ਆ।
ਜਦੋਂ ਕਾਗਜ਼ ਭਰਨ ਆਏ ਸੀ ਨੀਟੂ ਜੀ,
ਸਾਡੇ ਸਰਦਾਰ ਸੁੱਚਾ ਸਿੰਘ ਜੀ ਬਿਮਾਰ ਆ, ਭਾਵੇਂ ਬਿਮਾਰ ਆ, ਸ਼ੂਗਰ ਆ, ਟੀਵੀ ਆ, ਸਾਰਾ ਕੁਝ ਆ, ਪਰ ਦਮਾ ਵੀ ਹੈਗਾ ਵਾ, ਸਾਰਾ ਕੁਝ ਹੈਗਾ ਵਾ।
ਸੁੱਚਾ ਸਿੰਘ ਜੀ ਬਿਮਾਰ ਨੇ, ਅਲਰਜੀ ਇਹਨਾਂ ਨੂੰ ਹੈ, ਤਾਂ ਵੀ ਆਏ ਨੇ। ਗੰਦੇ ਪਾਣੀ ਨਾਲ ਨਹਾ ਨਹਾ ਕੇ ਬਿਮਾਰ ਹੋ ਗਏ।
ਨੀਟੂ ਜੀ, ਪਾਪਾ ਜੀ ਤਾਂ ਕਹਿੰਦੇ ਸੀ ਕਿ ਮੈਂ ਬੀਜੇਪੀ 'ਚ ਚਲਾ ਗਿਆ ਵਾਂ।
ਨਹੀਂ, ਬੀਜੇਪੀ ਜਾ ਨਹੀਂ ਸਕਦੇ, ਬੀਜੇਪੀ ਸਾਡੇ ਕੋਲ ਆਊਗੀ
ਨਹੀਂ, ਸਾਨੂੰ ਇਲੈਕਸ਼ਨਾਂ ਤੋਂ ਬਾਅਦ ਤੁਹਾਨੂੰ ਇੱਕ ਹੋਰ ਇਲੈਕਸ਼ਨ
ਅੱਜ ਭਾਈ। ਚਿੱਕੜ 'ਚ ਨਹਾਊਗਾ ਨੀਟੂ ਜੇ ਹਾਰ ਗਿਆ ਤੇ। ਜੇ ਨੀਟੂ ਹਾਰ ਗਿਆ ਤੇ ਚਿੱਕੜ 'ਚ ਨਹਾਊਗਾ ਅੱਜ।
ਨੀਟੂ ਜੀ, ਤੁਸੀਂ ਕਹਿ ਰਹੇ ਪੈਸੇ।
ਨਹੀਂ ਨਹੀਂ
ਅੱਜ ਅੱਜ ਉਹ ਬੈਸਟ ਵਾਲੇ ਨੂੰ, ਜਿਹੜੇ ਬੈਸਟ ਵਾਲੇ ਆ ਨਾ, ਉਹ ਮੇਰੇ ਭਰਾ ਬਹੁਤ ਚੰਗੇ ਆ, ਉਹਨਾਂ ਨੇ ਵੋਟਾਂ ਨਹੀਂ ਪਾਈਆਂ, ਉਹਨਾਂ ਨੂੰ ਪਤਾ ਸੀ ਉਹਨਾਂ ਨੇ ਫਿਰ ਬੇਈਮਾਨੀ ਹੋਣੀ ਆ। ਪੰਜਾਹ ਪਰਸੈਂਟ ਪੋਲਿੰਗ ਹੋਈ ਆ। ਸੋ ਸਰਕਾਰਾਂ ਨੂੰ ਇਸ ਦੇਖਣਾ ਚਾਹੀਦਾ ਕਿ ਉੱਥੇ ਬਿਜਲੀ ਦੀ ਸਮੱਸਿਆ, ਪਾਣੀ ਸਮੱਸਿਆ ਔਰ ਔਰ ਹਰ ਚੀਜ਼ ਦੀ ਸਮੱਸਿਆ ਸੀਗੀ। ਮੈਂ ਗੱਲ ਕਰਨਾ ਚਾਹੁੰਦਾ, ਅਗਰ ਮੈਂ ਹਾਰ ਗਿਆ, ਮੈਂ ਰੋਂਦਾ ਰੋਂਦਾ ਨਹੀਂ, ਹੱਸਦਾ ਹੱਸਦਾ ਚਿੱਕੜ 'ਚ ਨਹਾ ਕੇ ਜਾਊਂਗਾ ਜੀ।
ਨੀਟੂ ਜੀ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ
ਨਹੀਂ ਭਾਈ, ਅੱਠਵੀਂ ਵਾਰ ਜੇ ਮੈਂ ਐਤਕੀ ਹਾਰ ਗਿਆ ਨਾ ਤੇ ਮੈਂ ਚਿੱਕੜ 'ਚ ਨਹਾਊਂਗਾ, ਮੈਨੂੰ ਸ਼ਰਮ ਆਊਗੀ ਕਿ ਦੁਬਾਰਾ election ਕਿੱਦਾਂ ਖੜੇ ਹੋਣਾ।
ਪਿਛਲੇ ਜਿਹੜੇ ਐਮਪੀ ਦੇ election ਹੋਏ ਨੇ
ਨਹੀਂ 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 ਨਹੀਂ
ਨਹੀਂ, ਜੇ ਲੋਕੀ ਜੇ ਲੋਕੀ ਸਾਥ ਦੇਣਗੇ, ਜੇ ਲੋਕੀ ਸਾਥ ਦੇਣਗੇ,
ਸੁਣੋ ਸੁਣੋ, ਤੁਸੀਂ ਪਿਛਲੀ ਵਾਰੀ ਕਸਮ ਖਾਧੀ ਸੀ।
ਮੈਂ ਕਿਹਾ ਜੇ ਲੋਕੀ ਸਾਥ ਦੇਣਗੇ ਫਿਰ ਮੈਂ ਖੜਾ ਹੋਊਂਗਾ, ਨਹੀਂ ਤੇ ਨਹੀਂ ਖੜਾ ਹੋਊਂਗਾ।
ਨੀਟੂ, ਲੋਕਾਂ ਨੇ ਸਾਥ ਦਿੱਤਾ ਤੁਹਾਨੂੰ ਪੈਸੇ।
ਲੋਕੀ ਸਾਥ ਫਤਵਾ ਜਾਰੀ ਕਰੂਗੇ।
ਮੇਰੀ ਗੱਲ ਸੁਣੋ, ਲੋਕਾਂ ਨੇ ਸਾਥ ਦਿੱਤਾ, ਪੈਸੇ ਇਕੱਠੇ ਕਰਕੇ ਦਿੱਤੇ। ਜਦੋਂ ਕਾਗਜ਼ ਭਰਨ ਆਏ ਸੀ, ਸੁਸ਼ੀਲ ਕੁਮਾਰ ਰਿੰਕੂ ਨੇ ਵੀ ਤੁਹਾਨੂੰ ਦੇ ਗਏ ਸਹਿਯੋਗ ਤੁਹਾਡਾ ਤੁਹਾਡਾ
ਹਾਂਜੀ ਹਾਂ, ਦਿੱਤੇ ਸਾਰੇ ਰੁਪਈਆ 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 ਸਭ ਦਿੱਤਾ ਵੀ ਮੈਂ ਤੇ ਕਿਹਨੂੰ
ਇਲੈਕਸ਼ਨਾਂ ਤੋਂ ਬਾਅਦ ਵੱਡੀਆਂ ਵੱਡੀਆਂ ਪਾਰਟੀਆਂ ਵਾਲੇ ਸਾਡੇ ਨਾਲ ਰਲਣਗੇ, ਕਈ ਪਾਰਟੀਆਂ, ਕਈ ਲੀਡਰਾਂ ਦੇ ਫੋਨ ਆਏ।
ਸਾਡੇ ਨਾਲ ਰਲਣਗੇ।
ਹੋਰ ਇੱਕ ਵਾਰੀ ਛਾਲ।
ਇਹ ਕੰਮ
ਹੋਰ ਇੱਕ ਵਾਰੀ ਛਾਲ।
ਇਹ ਕੰਮ।
ਹੋਰ ਇੱਕ ਵਾਰੀ ਛਾਲ।